ਅਮਰਤਪਾਲ ਬਾਰੇ ਸਰਕਾਰ ਜੋ ਅਰਡਿਨਲ ਫੈਸਲੇ ਤੇ ਖੜੀ ਐ ਉਹਨੂੰ ਰਿਹਾ ਤਾਂ ਕਰਦੀ ਨਹੀਂ ਪਰ ਸਾਧ ਸੰਗਤ ਜੀ ਸੈਸ਼ਨ ਵੀ ਨਹੀਂ ਅਟੈਂਡ ਕਰਨ ਦਿੱਤਾ ਜਾ ਰਿਹਾ ਜਦੋਂ ਕਿ ਜਿਹੜੇ ਦੂਜੇ ਐ ਇੰਜੀਨੀਅਰ ਸਾਹਿਬ ਉਹਨਾਂ ਤੇ ਵੀ ਐਨਐਸਏ ਇਤਹਾੜ ਜੇਲ੍ਹ ਦੇ ਵਿੱਚ ਐ ਉਹਨਾਂ ਨੂੰ ਪਰਮਿਸ਼ਨ ਦਿੱਤੀ ਜਾਂਦੀ ਐ ਕਿ ਉਹ ਸੈਸ਼ਨ اٹینڈ ਕਰ ਲੈਣ ਪਰ ਅਮਰਿਤਪਾਲ ਨੂੰ ਨਹੀਂ ਸਾਧ ਸੰਗਤ ਤੇ ਸਿੱਖਾਂ ਨਾਲ ਸਰਾਸਰ ਤੱਕਾ ਹੈ ਐਮਪੀ ਹੋਣ ਦੇ ਬਾਵਜੂਦ ਵੀ ਜੇ ਤੁਸੀਂ ਕਿਸੇ ਸਿੱਖ ਨਾਲ ਇੰਨਾ ਤੱਕਾ ਕਰ ਸਕਦੇ ਹੋ ਐਮਪੀ ਸਿੱਖ ਨਾਲ ਇੰਨਾ ਤੱਕਾ ਕਰ ਸਕਦੇ ਹੋ ਤੇ ਸਾਧ ਸੰਗਤ ਜੀ ਇਹ ਸੋਚੋ ਕਿ ਸਰਕਾਰ ਇਹ ਕੰਮ ਸਿੱਖ ਨਾਲ ਕੀ ਕਰ ਸਕਦੀ ਹੈ ਨੂੰ ਕਿਉਂਕਿ ਪਿਛਲੀ ਵਾਰੀ ਟਾਈਮ ਖਤਮ ਹੋ ਗਿਆ ਸੀ ਇਸ ਵਾਰੀ ਆਪਾਂ ਛੇਤੀ ਅਪਰਾਲਾ ਕਰਾਂਗੇ ਕੋਰਟ ਦੇ ਵਿੱਚ ਪਟੀਸ਼ਨ ਲਾਵਾਂਗੇ ਕਿ ਉਹਨੂੰ ਛੇਤੀ ਲਾਵਾਂਗੇ ਕਿ ਉਹਨੂੰ ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰਨ ਦਿੱਤਾ ਜਾਵੇ ਕਿਉਂਕਿ ਸਾਂਸੰਗਤ ਜਿਹੜੀਆਂ ਹਲਕੇ ਦੀਆਂ ਸਮੱਸਿਆਵਾਂ ਐ ਉਹਨਾਂ ਬਾਰੇ ਅਮਰਤਪਾਲੀ ਮੁੱਦਾ ਚੱਕ ਸਕਦਾ ਹੈ ਕੋਈ ਨਾ ਕੋਈ ਉਹ ਸਪੀਕਰ ਸਾਹਿਬ ਨਾਲ ਗੱਲ ਕਰਕੇ ਕੋਈ ਨਾ ਕੋਈ ਐਸੀ ਕੋਈ ਸਿਸਟਮ ਬਣਾਵੇ ਕਿ ਜਿਹੜਾ ਉਹਦਾ ਫੰਡ ਆਉਂਦਾ ਹੈ ਉਹਨੂੰ ਵੀ ਲੋਕਾਂ ਲੋੜਵੰਦ ਪਿੰਡਾਂ ਦੇ ਵਿੱਚ ਵੰਡੇ ਆ ਜਾ ਸਕੇ ਇਹ ਆਪਣੇ ਨਾਲ ਇੰਨਾ ਧੱਕਾ ਕਰ ਰਹੀ ਹੈ ਸਰਕਾਰ ਜਿਹਦੀ ਕੋਈ ਹੱਦ ਨਹੀਂ ਸਾਂਗਤ ਮੈਂ ਵੀ 1.5 ਸਾਲ ਦੇ ਵਿੱਚ ਲੜ ਕੇ ਲੜ ਕੇ ਟਾਈਮ ਲਿਆ ਇਹਨਾਂ ਤੋਂ ਬੋਲਣ ਦਾ ਮੇਰੀ ਸਪੀਕਰ ਸਾਹਿਬ ਨਾਲ ਬਹਿਸ ਹੋ ਗਈ ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਟਾਈਮ ਦੋ ਉਹ ਕਹਿੰਦੇ ਦਿਨੇ ਆ ਦਿਨੇ ਆ ਮੈਨੂੰ ਟਾਈਮ ਨਹੀਂ ਦਿੱਤਾ 12 ਤੋਂ 2 ਦਾ ਟਾਈਮ ਹੁੰਦਾ 0 ਆਵਰ ਬੋਲਣ ਦਾ ਫਿਰ 2 ਵਜੇ ਤੋਂ ਬਾਅਦ ਮੈਨੂੰ ਥੋੜਾ ਜਿਹਾ ਗੁੱਸਾ ਆ ਗਿਆ ਮੈਂ ਕਿਹਾ ਸਪੀਕਰ ਸਾਹਿਬ 1.5 ਸਾਲ ਹੋ ਗਏ ਐਮਪੀ ਬਣੇ ਨੂੰ ਤੁਸੀਂ ਇੱਕ ਵਾਰ ਵੀ ਟਾਈਮ ਨਹੀਂ ਦਿੱਤਾ ਮੈਨੂੰ ਜਦੋਂ ਮੈਂ ਥੋੜਾ ਜਿਹਾ ਮੁੱਦੇ ਤੇ ਅੜ ਗਿਆ ਫਿਰ ਇਹਨਾਂ ਨੇ ਮੈਨੂੰ ਕਿਹਾ ਵੀ ਨਹੀਂ ਕੋਈ ਨਹੀਂ ਜੀ ਹੁਣ ਤੁਹਾਨੂੰ ਕੱਲ ਨੂੰ ਟਾਈਮ ਦਵਾਂਗੇ ਫਿਰ ਤਾਂ ਮੈਨੂੰ ਲੜ ਕੇ ਟਾਈਮ ਲੈਣਾ ਪਿਆ ਸਾ ਸੰਗਤ ਅੰਮ੍ਰਿਤਪਾਲ ਤੋਂ ਸਰਕਾਰ ਡਰਦੀ ਹੈ ਇਹਦੇ ਵਿੱਚ ਕੋਈ ਸ਼ੱਕ ਨਹੀਂ ਡਰਦੀ ਵੀ ਸਾਧ ਸੰਗਤ ਸਿਰਫ ਇੱਕ ਗੱਲ ਤੇ ਆ ਕਿ ਉਹਦੀਆਂ ਜਿਹੜੀਆਂ ਗੱਲਾਂ ਸੱਚੀਆਂ ਗੱਲਾਂ ਜਦੋਂ ਕੌਮ ਨੂੰ ਹਲੂਣਾ ਦਿਨੀਆਂ ਹੈ ਯੂਥ ਨੂੰ ਜਗਾਉਣੀ ਹੈ ਕਿ ਸਾਡਾ ਅਸਲੀ ਮਕਸਦ ਕੀ ਹੈ ਤੇ ਅਸੀਂ ਤੁਰੇ ਨਸ਼ਿਆਂ 'ਚ ਫਿਰਦੇ ਆ ਇਹ ਹੀ ਗੱਲਾਂ ਕਰਕੇ ਸਾਧ ਸੰਗਤ ਸਰਕਾਰ ਉਹਨੂੰ ਬਾਹਰ ਕੱਢਣ ਤੋਂ ਡਰਦੀ ਹੈ ਕਿਉਂਕਿ ਸੈਂਟਰ ਦੀ ਸਰਕਾਰਾਂ ਪੰਜਾਬ ਦੀਆਂ ਸਰਕਾਰਾਂ ਇਹ ਚਾਹੁੰਦੀਆਂ ਕਿ ਪੰਜਾਬ ਦਾ ਯੂਥ ਨਸ਼ਿਆਂ 'ਚ ਗਲਤਾਨ ਰਹੇ ਇਹਨੂੰ ਸੋਝੀ ਨਾ ਰਹੇ ਆਪਣੀ ਵੀ ਵੀ ਬਿਆਕੀ ਕਰਨਾ ਕੀ ਨਹੀਂ ਕਰਨਾ ਤੇ ਇਹ ਆਪਣਾ ਜਿਹੜਾ ਮੇਨ ਮਕਸਦ ਹੈ ਉਹ ਤੋਂ ਸਦਾ ਹੀ ਭਟਕੇ ਰਹਿਣ ਤੇ ਅੰਮ੍ਰਿਤ ਪਾਲ ਉਸੇ ਲਈ ਤੇ ਯੂਥ ਨੂੰ ਵਾਪਸ ਲੈ ਕੇ ਆਉਂਦਾ ਇਸੇ ਗੱਲ ਕਰਕੇ ਸਰਕਾਰ ਇਹਨਾਂ ਤੋਂ ਡਰਦੀ ਹੈ। ਬਾਕੀ ਸਾਰ ਸੰਗਤ ਤੁਹਾਨੂੰ ਪਤਾ ਹੀ ਹੈ ਜੋ ਕਿਸਾਨਾਂ ਦਾ ਹਾਲ ਹੈ। ਕਿਸਾਨ ਕਰਜ਼ਾਈ ਹੋ ਰਿਹਾ ਹੈ। ਖੁਦਕੁਸ਼ੀਆਂ ਕਰਦਾ ਹੈ। ਉਹਦੀ ਫਸਲ ਦਾ ਉਹਨੂੰ ਸਹੀ ਮੁੱਲ ਨਹੀਂ ਮਿਲਦਾ। ਸਾਰ ਸੰਗਤ ਹਰੇਕ ਫਰੰਟ ਦੇ ਸਰਕਾਰਾਂ ਫੇਲ ਐ ੱਤਕਾ ਹੋ ਰਿਹਾ ਐ ਕਿਸਾਨਾਂ ਦੇ ਨਾਲ ਵੀ ਇੱਕ ਗੱਲ ਮੈਂ ਹੋਰ ਕਹਿਣੀ ਚਾਹੂੰਗਾ ਸਾਧ ਸੰਗਤ ਬਈ ਅਰਵਿੰਦ ਕੇਜਰੀਵਾਲ ਜਦੋਂ ਦਿੱਲੀ ਬੈਠਾ ਸੀ ਨਾ ਅੰਨਾ ਹਜਾਰੇ ਦੇ ਨਾਲ ਉਹਦਾ ਇੱਕ ਮੁੱਦਾ ਬਹੁਤ ਵੱਡਾ ਸੀ ਆਰਟੀਆਈ ਦਾ ਸਾਧ ਸੰਗਤ ਹੁਣ ਜਦੋਂ ਭਗਵੰਤ ਮਾਨ ਬਾਹਰ ਗਿਆ ਉਹਦਾ ਹੈਲੀਕਾਪਟਰ ਵਰਤੇ ਆ ਗਿਆ ਬਹੁਤ ਕੁਝ ਪਿੱਛੋਂ ਹੋਇਆ ਬਾਕੀ ਜਿਹੜਾ ਕੇਜਰੀ ਵਾਲਾ ਸਾਧ ਸੰਗਤ ਉਹ ਹੈਲੀਕਾਪਟਰ 'ਚ ਬੈਣ ਤੋਂ ਡਰਦਾ ਹੈ ਉਹ ਬੈਂਦਾ ਚਾਰਟਰਡ ਪਲੇਨ ਦੇ ਵਿੱਚ ਜਿਹਦੇ ਵਿੱਚ ਛੋਟਾ ਹਵਾਈ ਜਹਾਜ਼ ਜਿਹਦੇ 'ਚ 10 ਬੰਦੇ ਬੈਨੇ ਆ ਉਹ ਮਹਾਰਾਸ਼ਟਰ ਬੰਬੇ ਕਿਤੇ ਵੀ ਜਾਂਦਾ ਚਾਰਟਰਡ 'ਚ ਜਾਂਦਾ ਹੈ ਉਹਦਾ ਖਰਚਾ ਪੰਜਾਬ ਸਰਕਾਰ ਦਿੰਦੀ ਹੈ ਤੇ ਪ੍ਰੈਸ ਵਾਲਿਆਂ ਨੇ ਜਦੋਂ ਇਹ ਖਬਰ ਲਾਈ ਉਹਨਾਂ ਤੇ ਪਰਚਾ ਦੇਤਾ ਤੇ ਸਾਂਗਤ ਸਭ ਤੋਂ ਵੱਡੀ ਗੱਲ ਜਿਹੜੀ ਗੱਲ ਕਰਕੇ ਅੰਨਾ ਹਜ਼ਾਰੇ ਦਿੱਲੀ ਬੈਠਾ ਸੀ ਆਰਟੀਆਈ ਦੇ ਹੱਕ ਵਾਸਤੇ ਰਾਈਟ ਫਾਰ ਇਨਫੋਰਮੇਸ਼ਨ ਕਿ ਸਰਕਾਰ ਕੀ ਕਰਦੀ ਹੈ ਕੀ ਨਹੀਂ ਕਰਦੀ ਉਹਦੇ ਵਾਸਤੇ ਤੁਸੀਂ ਲਾ ਸਕਦੇ ਹੋ ਤੇ ਸਰਕਾਰ ਨੂੰ ਜਵਾਬ ਦੇਣਾ ਪੈਂਦਾ ਹੈ ਇਹਨਾਂ ਦਾ ਇੰਨਾ ਮਾੜਾ ਹਾਲ ਹੋ ਗਿਆ ਕਿ ਇਹਨਾਂ ਨੇ ਉਸ ਖਰਚੇ ਬਾਰੇ ਹਵਾਈ ਜਹਾਜ਼ ਦੇ ਖਰਚੇ ਬਾਰੇ ਕੌਣ ਆਉਂਦਾ ਕੌਣ ਜਾਣਦਾ ਹੈ ਕੌਣ ਖਰਚਾ ਦਿੰਦਾ ਹੈ ਕਿੰਨਾ ਖਰਚਾ ਦਿੰਦਾ ਹੈ ਸਾਂਸੰਗਤ ਆਰਟੀਆਈ ਦੇਣੀ ਬੰਦ ਕਰਤੀ ਜਿਹੜੀ ਗੱਲ ਤੇ ਅਰਵਿੰਦ ਕੇਜਰੀਵਾਲ ਆਪ ਬੈਠਾ ਸੀ ਦਿੱਲੀ ਤੇ ਉਹਦੀ ਸਰਕਾਰ ਨੇ ਉਸੇ ਚੀਜ਼ ਤੋਂ ਪੈਰ ਪਿੱਛੇ ਖਿੱਚ ਲਏ ਐ ਇਹ ਸਮਝਣ ਵਾਲੀਆਂ ਗੱਲਾਂ ਐ ਸਾਂਝ ਸੰਗਤ ਜਿਹੜੀ ਇਹ ਇਮਾਨਦਾਰੀ ਦੀਆਂ ਗੱਲਾਂ ਕਰਦੇ ਸੀ ਨਾ ਬਈ ਇਮਾਨਦਾਰੀ ਐ ਜੀ ਅਸੀਂ ਤੁਹਾਡਾ ਭਲਾ ਕਰਦਾਂਗੇ ਕੋਈ ਭਲਾ ਭੁਲਾ ਨਾ ਤੁਹਾਡਾ ਕੀਤਾ ਨਾ ਕਿਸੇ ਨੇ ਇਹਨਾਂ ਨੇ ਕਰਨਾ ਐ ਬਾਦਲ ਵੀ ਤੁਸੀਂ ਦੇਖ ਲੇ ਸਾਂਝ ਸੰਗਤ 300 28 ਰੂਪਾਂ ਦਾ ਜਿਹੜਾ ਮਾਮਲਾ ਹੈ ਸਾਂਸੰਗਤ ਈਤੇ ਵਿੱਚ ਜੇ ਸ਼ਰੋਮਣੀ ਕਮੇਟੀ ਨੇ ਕਾਰਵਾਈ ਚੰਗੀ ਤਰ੍ਹਾਂ ਕੀਤੀ ਹੁੰਦੀ ਤਾਂ ਸਾਂਸੰਗਤ ਅੱਜ ਪੰਜਾਬ ਸਰਕਾਰ ਨੂੰ ਕਾਰਵਾਈ ਕਰਨ ਦੀ ਲੋੜ ਨਹੀਂ ਸੀ ਇਹ ਸਾਰਾ ਕੁਛ ਹੀ ਦੋਹੇ ਪਾਸੇ ਉਧਰ ਬਾਦਲ ਨੇ ਤਾਂ ਨਹੀਂ ਕਾਰਵਾਈ ਕੀਤੀ ਜੇ ਮੈਂ ਕਾਰਵਾਈ ਕਰੂੰਗਾ ਤਾਂ ਮੇਰੇ ਪਤਾ ਨਹੀਂ ਕੀ ਕੀ ਹੋ ਰਾਜ ਖੁੱਲਣਗੇ ਹੁਣ ਜੇ ਪੰਜਾਬ ਸਰਕਾਰ ਕਰਦੀ ਹੈ ਤਾਂ ਉਹ ਰੌਲਾ ਪਾਉਨੇ ਹੈ ਇਹਨਾਂ ਨੂੰ ਅਸਲ ਗੱਲ ਆਪ ਹੀ ਕਾਰਵਾਈ ਕਰਨੀ ਚਾਹੀਦੀ ਸੀ ਕਿਉਂਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਪੰਜਾਬ ਸਰਕਾਰ ਦਾ ਦਖਲ ਦੇਣਾ ਗਲਤ ਗੱਲ ਹੈ ਕਿਉਂਕਿ ਉਹ ਸੁੱਖਾਂ ਦੇ ਮਸਲੇ ਹੈ ਦੇ ਸੇਕਾ ਦਾ ਨੂੰ ਆਪ ਹੀ ਨਿਭੜਨੇ ਚਾਹੀਦੇ ਆ ਬਾਕੀ ਸਾਧ ਸੰਗਤ ਜੀ ਗੱਲਾਂ ਤਾਂ ਬਹੁਤ ਐ ਕਰਨ ਲਈ ਪਰ ਸਮਾਂ ਬਹੁਤ ਥੋੜਾ ਹੈ ਮੈਂ ਆਪ ਸਭ ਨੂੰ ਅਪੀਲ ਕਰਦਾ ਕਿ 2027 ਦੇ ਵਿੱਚ ਮੈਨੂੰ ਬਹੁਤ ਯਕੀਨ ਹੈ ਭਰੋਸਾ ਹੈ ਬਹੁਤ ਕਿ ਤੁਸੀਂ ਪਾਈ ਅਮਰਤਪਾਲੂ ਸੀਐਮ ਬਣਾਓਗੇ ਹੀ ਬਣਾਓਗੇ ਕਿਉਂਕਿ ਸਾਧ ਸੰਗਤ ਜਿਸ ਹਿਸਾਬ ਨਾਲ ਤੁਹਾਡਾ ਪਿਆਰ ਹੈ ਕੱਠ ਵਧਦਾ ਜਾ ਰਿਹਾ ਹੈ ਮੈਂ ਆਸ ਹੈ ਮੈਨੂੰ ਪੂਰੀ ਕਿ ਤੁਸੀਂ ਕਿਉਂਕਿ ਸਾਧ ਸੰਗਤ ਆਪਣੇ ਕੋਲ ਇੱਕੋ ਹੀ ਰਾਹ ਹੈ ਜੇ ਤੁਸੀਂ ਅਮਰਤਪਾਲ ਨੂੰ ਜੇਲ੍ਹ ਚੋਂ ਬਾਹਰ ਕੱਢਣਾ ਚਾਹੁੰਦੇ ਹੋ ਦੇਖਣਾ ਚਾਹੁੰਦੇ ਹੋ ਬਾਹਰ ਤਾਂ ਉਹਨੂੰ ਮੁੱਖ ਮੰਤਰੀ ਆਪ ਨੂੰ ਹੀ ਬਣਾਉਣਾ ਪੈਣਾ ਹੈ ਕਿਉਂਕਿ ਜੇ ਤੁਸੀਂ ਕਹੋ ਭਾਈ ਬਾਦਲ ਜਾਂ ਕਾਂਗਰਸ